ਬਿਲਕੁਲ, ਗੌਰਮੈਂਟ ਸਾਰੀਆਂ ਸਹੂਲਤਾਂ ਦਿੰਦੀ ਹੈ ਇਹਨਾਂ ਨੂੰ।
ਜੇ ਤੁਸੀਂ ਖੇਤੀ ਕਰਨੀ ਆ ਤੇ ਜੇ ਗੌਰਮੈਂਟ ਨਾਲ ਆ ਤੁਹਾਡੇ, ਤੇ ਫੇਰ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਕਿਉਂਕਿ ਤੁਹਾਨੂੰ ਸਾਰੇ ਸਾਧਨ ਪ੍ਰੋਵਾਈਡ ਕਰਨੇ, ਇਹ ਤੁਹਾਡੀ ਫਸਲ ਟਾਈਮ ਸਿਰ ਚੱਕਣੀ। ਜੇ ਕੱਲ੍ਹ ਨੂੰ ਮੀਂਹ ਪੈ ਗਿਆ ਜਾਂ ਕੁਝ ਵੀ ਹੋ ਗਿਆ, ਫਸਲ ਖੇਤ 'ਚ ਖੜੀ ਆ, ਨਹੀਂ ਵੱਢ ਹੋਈ ਜਾਂ ਖਰਾਬ ਹੋ ਗਈ ਆ, ਤੁਹਾਨੂੰ ਪੂਰੇ ਪੈਸੇ ਮਿਲ ਜਾਣੇ।
ਬਿਲਕੁਲ।
ਤੇ ਵੇਲਾਂ ਭਰੀਆਂ ਪਈਆਂ ਦੇਖੋ।
ਇਹ ਭਾਜੀ ਇਹ ਜ਼ਿਆਦਾ ਪੁਰਾਣੇ ਨਹੀਂ ਹੈਗੇ ਬੂਟੇ, ਸਿਰਫ 4 ਤੋਂ 5 ਸਾਲ ਪੁਰਾਣੇ ਨੇ, ਪੰਜਵਾਂ ਸਾਲ ਐਤਕੀ ਇਹਨਾਂ ਨੂੰ।
ਅੱਛਾ ਜੀ।
ਹਾਂਜੀ, ਲੈ ਕੇ ਜਾਂਦੇ ਆ ਫਿਰ ਸਟੋਰ, ਕੋਲਡ ਸਟੋਰ।
ਆੜੂਆਂ ਦਾ ਤਾਂ ਕਹਿਰ ਆਇਆ ਪਿਆ ਹੈ।
ਹਾਂ, ਦੇਖੋ ਤਾਂ।
ਇਹ ਕਦੋਂ ਕੁ ਪੱਕਣੇ ਆ?
ਬੂਟਾ ਇਹ ਹੁਣ ਵੇਟ ਕਰਦੇ ਇਹਨਾਂ ਦੀ, ਹਲੇ ਰੰਗ ਵਟਣ ਨਹੀਂ ਲੱਗਿਆ ਇਹਨਾਂ ਦਾ।
ਮੈਂ ਕਿਹਾ ਉਸ ਹਿਸਾਬ ਨਾਲ ਮੈਂ ਗੇੜੀ ਮਾਰਾਂ ਫੇਰ। ਹਾਂਜੀ ਦੋਸਤੋ, ਤੁਸੀਂ ਜਿੱਦਾਂ ਦੇਖ ਹੀ ਲਿਆ ਵੀ ਕਿੱਦਾਂ ਸਿੰਚਾਈ ਹੁੰਦੀ ਆ, ਕਿੱਦਾਂ ਪੇੜਿਆਂ ਦੀ, ਨਾਸ਼ਪਾਤੀਆਂ ਦੀ ਖੇਤੀ ਹੁੰਦੀ ਆ। ਤੇ ਇੱਕ ਖੇਤੀਬਾੜੀ ਦਾ ਇੱਥੇ ਇੱਕ ਪਲੱਸ ਪੁਆਇੰਟ ਬਹੁਤ ਵਧੀਆ ਆ ਵੀ ਇੱਥੇ ਜਿੱਦਾਂ ਫੈਕਟਰੀਆਂ 'ਚ ਜੇ ਕੰਮ ਕਰਨਾ, ਕੰਮ ਕੋਈ ਮਾੜਾ ਨਹੀਂਗਾ, ਫੈਕਟਰੀਆਂ ਦਾ ਕੰਮ ਵੀ ਬਹੁਤ ਵਧੀਆ, ਪਰ ਆਪਣਾ ਮਾਹੌਲ ਇਦਾਂ ਦਾ ਵੀ ਆਪਾਂ ਨੂੰ ਖੁੱਲ੍ਹੇ 'ਚ ਵਧੀਆ ਲੱਗਦਾ। ਤੇ ਇੱਥੋਂ ਦੇਖੋ ਭਾਜੀ ਹੁਣਾਂ ਦੇ ਇੱਥੇ ਵਿੱਚੇ ਰਿਹਾਇਸ਼ ਆ, ਆਹ ਘਰ ਆ, ਦੇਖੋ ਹਰਿਆਲੀ ਚੈੱਕ ਕਰੋ ਤੁਸੀਂ ਵੀ ਘਰ ਦੇ ਆਲੇ ਦੁਆਲੇ ਦਰਖਤ ਕਿੰਨਾ ਆ। ਤੇ ਇੱਥੇ ਵਿੱਚੇ ਹੀ ਸਬਜ਼ੀ ਫਰੈਸ਼। ਮੇਨ ਗੱਲ ਆ ਵੀ ਕੰਮ ਦੇ ਨਾਲ ਹੀ ਬੱਚੇ ਤੁਰੇ ਫਿਰਦੇ ਆ, ਵੀ ਕੋਈ ਥਕਾਵਟ ਹੁੰਦੀ ਨਹੀਂ। ਕਿੱਦਾਂ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਆ? ਕੀ ਨਾਂ ਤੇਰਾ?
ਦਾਨੀਅਲ।
Daniel, very good. ਤੇ ਭਾਜੀ ਅੱਤ ਕਰਾਈ ਹੈ ਪੂਰੀ।
ਹਾਂ, ਸਬਜ਼ੀ ਵੀਰੇ ਆਪਣੇ ਖਾਣ ਜੋਗੀ ਮੁੱਕਦੀ ਨਹੀਂ ਤੇ ਆਪਾਂ ਦੋਸਤ ਮਿੱਤਰਾਂ ਨੂੰ ਵੀ ਰਜਾ ਕੇ ਰੱਖੀ ਦਾ। ਹੁਣ ਕੱਦੂ ਬਹੁਤ ਉਤਰ ਰਿਹਾ।
ਕੱਦੂ ਚੰਗੇ ਲਾਏ ਹੈ।
ਬਤਾਊਂ ਬਤੂੰ, ਆਹ ਦੇਖੋ ਬਤਾਊਂ ਕਿਵੇਂ ਲੱਗੇ ਹੋਏ ਨੇ, ਦੇਖੋ।
ਕਿਆ ਬਾਤਾਂ, ਕਿਆ ਬਾਤਾਂ। ਤੇ ਭਾਜੀ ਨੇ ਵਿੱਚੇ ਹੀ ਖੇਤੀ ਦੇ ਆਪਣਾ ਕੰਮ ਵੀ ਕਰਦੇ ਆ, ਕਿਰਤ ਵੀ ਕਰਦੇ ਆ ਜਿਹੜੀ, ਤੇ ਨਾਲ ਨਾਲ ਆਪਣੇ ਘਰ ਦੀਆਂ ਸਬਜ਼ੀਆਂ ਵੀ ਲਾਈਆਂ। ਬਤਾਊਂ ਲਾਏ ਆ, ਕੱਦੂ ਲਾਏ ਆ, ਹਲਵੇ ਲਾਏ ਆ, ਤਕਰੀਬਨ ਸਾਰੀਆਂ ਸਬਜ਼ੀਆਂ ਗਾਂਹ ਹੈਗੀਆਂ। ਤੇ ਇੱਕ ਚੀਜ਼ ਹੋਰ ਭਾਜੀ।
ਹਾਂਜੀ।
ਇਹ ਅੰਗੂਰਾਂ ਦੀਆਂ ਵੇਲਾਂ ਨਾ?
ਹਾਂਜੀ, ਇਹ ਅੰਗੂਰ ਨੇ ਵੀਰੇ।
ਇਹ ਨਵੀਆਂ ਲਾਈਆਂ?
ਇਹ ਇਸ ਸਾਲ ਲਾਈਆਂ ਨੇ ਆਪਾਂ ਨੇ ਮਈ ਦੇ ਵਿੱਚ।
ਜੀ।
ਮਈ ਦੇ ਵਿੱਚ ਲੱਗੀਆਂ। ਤੁਸੀਂ ਐਂ ਦੇਖੋ ਵੀ ਜ਼ਮੀਨ ਕਿੰਨੀ ਮਤਲਬ ਵਧੀਆ ਵੀ ਇੱਕ ਸਾਲ ਦੇ ਵਿੱਚ ਇਹ ਵੇਲਾਂ ਸਾਰੀਆਂ ਤਾਰਾਂ ਤੇ ਚੜ੍ਹ ਗਈਆਂ। ਗਾਹਾਂ ਵਾਲੇ ਸਾਲ ਵੀਰੇ ਇਹਨੇ ਫਲ ਦੇਣਾ, ਦੂਜੇ ਸਾਲ ਇਹ।
ਦੋਸਤੋ, ਇਹ ਜਿੱਦਾਂ ਤੁਸੀਂ ਦੇਖ ਸਕਦੇ ਆ, ਇੱਧਰ ਆਹ ਅੰਗੂਰਾਂ ਦੀਆਂ ਵੇਲਾਂ ਨਾ, ਇਹ ਸਾਰੀਆਂ ਅੰਗੂਰਾਂ ਦੀਆਂ ਵੇਲਾਂ ਦੀ ਸ਼ੁਰੂਆਤ ਇੱਥੋਂ ਹੁੰਦੀ ਆ।
ਹਾਂ।
ਐਦਾਂ ਵੇਲ ਇਹ ਤਾਂ ਵੱਡੀਆਂ ਹੋ ਗਈਆਂ, ਛੋਟਾ ਜਿਹਾ ਬੂਟਾ ਲੱਗਦਾ, ਮੈਨੂੰ ਲੱਗਦਾ ਗਿੱਠ ਕੁ ਦੀ ਵੇਲ ਹੋਣੀ ਆ।
ਹਾਂ, ਬਸ ਥੱਲੇ ਇੱਕ ਡੱਕਾ ਲੱਗਦਾ ਬਸ।
ਹਾਂ।
ਹਾਂ, ਇੰਨਾ ਕੁ ਲੱਗ ਰਿਹਾ, ਇੰਨਾ ਕੁ ਹੁੰਦਾ ਬਸ ਆਹ। ਇਹ ਬਾਅਦ ਚੋਂ
ਦੋ ਗਿੱਠਾਂ ਦੀ ਵੇਲ ਲੱਗਦੀ ਆ ਤੇ ਨਾਲ ਉਹਦੇ ਉਦੋਂ ਹੀ ਸਰੀਆ ਗੱਡ ਦਿੰਦੇ ਉਹਦੀ ਸਪੋਰਟ ਲਈ।
ਹਾਂਜੀ।
ਤੇ ਜੇ ਤੁਸੀਂ ਸਿਰੇ ਤੇ ਇੱਧਰ ਖਿੱਚ ਲਾਤੀ ਆ, ਤੇ ਇਹਦੇ ਨਾਲ ਆਹ ਖਿੱਚ ਪਾ ਕੇ ਤਾਰਾਂ ਗਾਂਹ ਸਿਰੇ ਤੱਕ ਲੈ ਗਏ।
ਹਾਂਜੀ, ਹਾਂਜੀ, ਇਹ ਤਾਰਾਂ ਕੱਸਣ ਲਈ ਆ ਖਿੱਚ।
ਪੂਰੀ ਸਪੋਰਟ ਪਰਫੈਕਟ ਦਿੱਤੀ ਆ, ਮਤਲਬ ਲਾਈਫ ਟਾਈਮ ਵਾਲਾ ਕੰਮ ਕੀਤਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਇਹ ਜਿੱਦਾਂ ਜਿੱਦਾਂ ਵਧੀ ਜਾਣੇ ਆ ਬੂਟੇ, ਇਹ ਆਪਾਂ ਬੰਨੀ ਜਾਣੇ ਆ।
ਅੱਛਾ, ਨਾਲ ਬੰਨੀ ਜਾਣੇ।
ਬੰਨ੍ਹ ਕੇ ਇਹ ਇੱਥੇ ਆਪ ਤਾਰ ਤੇ ਲੈ ਕੇ ਆਉਣਾ, ਕੇਰਾਂ ਤਾਰ ਨਾਲ ਇੱਧਰ ਨੂੰ ਬੰਨ੍ਹ ਤੇ ਮੁੜ ਕੇ ਕੰਮ ਬੰਨ ਬਨਈਏ ਦਾ।
ਤਾਰਾਂ, ਤਿੰਨ ਤਾਰਾਂ ਆ।
ਹਾਂਜੀ।
ਤੇ ਤਿੰਨਾਂ ਤਾਰਾਂ ਨਾਲ ਇਹਨਾਂ ਨੇ ਜਾਲ ਬਣਾ ਲੈਣਾ।
ਹਾਂ।
ਤੇ ਫੇਰ ਇਹਨਾਂ ਦੀ ਕਟਿੰਗ ਵੀ ਹੁੰਦੀ?
ਕਟਿੰਗ, ਹਾਂਜੀ, ਕਟਿੰਗ ਹੁੰਦੀ ਹੈ ਇਹਨਾਂ ਦੀ। ਆਪਾਂ ਕਟਿੰਗ ਕਰਦੇ ਹੁੰਦੇ ਆ ਇਹਨਾਂ ਦੀ ਸਟਾਰਟ। ਪਹਿਲਾਂ ਪਹਿਲਾਂ ਆਪਾਂ ਇੱਧਰ ਪੇਰਿਆਂ ਦੀ, ਯਾਨੀ ਜੀ ਬੱਬੂ ਗੋਸਿਆਂ ਦੀ, ਨਾਸਪਾਤੀਆਂ ਦੀ ਕਰਦੇ ਆ ਨਵੰਬਰ ਦੇ ਵਿੱਚ, ਦਸੰਬਰ ਤੱਕ।
ਜੀ।
ਤੇ ਜਨਵਰੀ ਅੱਧੀ ਕੁ ਲੱਗ ਜਾਂਦੀ ਹੈ। ਫਿਰ ਅੱਧੀ ਜਨਵਰੀ ਤੋਂ, 15 ਕੁ ਜਨਵਰੀ ਤੋਂ ਅੰਗੂਰਾਂ ਦਾ ਸਟਾਰਟ ਕਰ ਦਈਦਾ।
ਜੀ।
ਤੇ ਅਪ੍ਰੈਲ ਦੇ 10-15 ਤਰੀਕ ਤੱਕ ਅਪ੍ਰੈਲ ਦੇ ਅੰਗੂਰਾਂ ਦਾ ਖਤਮ ਹੋ ਜਾਂਦੀ ਹੈ ਸਾਰੀ ਕਟਿੰਗ।
ਜੀ। ਜਦੋਂ ਸਭ ਤੋਂ ਮੇਨ ਗੱਲ ਆ ਵੀ ਆਹ ਅੰਗੂਰਾਂ, ਪਹਿਲਾਂ ਮੈਂ ਤੁਹਾਨੂੰ ਅੰਗੂਰ ਦਿਖਾਉਣਾ। ਅੰਗੂਰ ਦੇਖੋ ਤੁਸੀਂ ਲੱਗਾ ਵੀ ਵੇਲਾਂ ਭਰੀਆਂ ਪਈਆਂ, ਦੇਖੋ।
ਇਹ ਭਾਜੀ ਇਹ ਜ਼ਿਆਦਾ ਪੁਰਾਣੇ ਨਹੀਂ ਹੈਗੇ ਬੂਟੇ, ਸਿਰਫ 4 ਤੋਂ 5 ਕੁ ਸਾਲ ਪੁਰਾਣੇ ਨੇ, ਪੰਜਵਾਂ ਸਾਲ ਐਤਕੀ ਇਹਨਾਂ ਨੂੰ।
ਅੱਛਾ ਜੀ।
ਹਾਂਜੀ।
ਦੇਖੋ ਜੀ, ਕਿਆ ਬਾਤ ਆ, ਕਹਿਰ ਆਇਆ ਪਿਆ। ਪਰ ਦੋਸਤੋ, ਇੱਕ ਗੱਲ ਹੋਰ ਵੀ ਆ, ਇਹ ਅੰਗੂਰ ਆਪਣੇ ਖਾਣ ਵਾਲੇ ਮਿੱਠੇ ਨਹੀਂਗੇ, ਹਨਾ ਭਾਜੀ?
ਇਹ ਬਿੰਨੂ ਵਾਲੇ ਨੇ, ਜਿੱਦਾਂ ਹਾਂ, ਵਾਈਨ ਬਣਦੀ ਆ ਇਹਨਾਂ ਦੀ।
ਇਹਦੀ ਵਾਈਨ ਬਣਦੀ ਆ। ਜਿਹੜੀ ਸ਼ਰਾਬ ਆ ਨਾ, ਵਾਈਨ ਪੀਂਦੇ ਤੁਸੀਂ, ਜਿਹੜੇ ਵੀ ਪੀਂਦੇ ਆ, ਉਹ ਅੰਗੂਰਾਂ ਦੀ ਬਣਦੀ ਆ। ਸਭ ਤੋਂ ਜ਼ਿਆਦਾ ਵਾਈਨ ਜਿਹੜੀ ਆਪਣੀ ਇਟਲੀ ਦੇ ਵਿੱਚ ਬਣਦੀ, ਸਭ ਤੋਂ ਜ਼ਿਆਦਾ ਖੇਤੀ ਇਟਲੀ ਦੇ ਵਿੱਚ ਹੁੰਦੀ ਆ ਅੰਗੂਰਾਂ ਦੀ। ਅੰਗੂਰਾਂ ਦੀ ਆਪਣੇ ਘਰਾਂ ਦੇ ਵਿੱਚ ਵਾਈਨ ਬਣਾ ਕੇ ਰੱਖਦੇ ਆ, ਜਿਹੜਾ ਮਤਲਬ ਖੇਤਾਂ 'ਚ, ਫੈਕਟਰੀਆਂ 'ਚ ਜਾਂਦੀ ਆ, ਫਿਰ ਉੱਥੇ ਇਹ ਵਾਈਨ ਬਣਦੀ ਸਾਰੀ। ਤੇ ਜਦੋਂ ਇਹਨਾਂ ਦੀ ਤੜਾਈ ਹੁੰਦੀ ਆ, ਇਹ ਹੱਥਾਂ ਨਾਲ ਤੜਾਈ ਨਹੀਂ ਹੁੰਦੀ ਨਾ ਭਾਜੀ?
ਨਾ, ਮਸ਼ੀਨ ਨਾਲ ਹੁੰਦੀ ਆ ਜੀ, ਨਹੀਂ, ਮਸ਼ੀਨ ਨਾਲ।
ਮਸ਼ੀਨ ਜਾਣੀ ਆ ਇੱਥੋਂ ਪਤਲੀ ਜਿਹੀ ਵਿੱਚ ਦੀ, ਐਦਾਂ ਕੁ ਬਣਾ ਜਗਾੜ, ਐਦਾਂ ਬੇਲ ਦੇ ਉੱਤੋਂ ਦੀ ਲਈ ਜਾਣੀ ਆ, ਪਤਾ ਨਹੀਂ ਕਿਸ ਹਿਸਾਬ ਨਾਲ ਅੰਗੂਰ ਕੱਲੇ ਕੱਲੇ ਤੋੜ ਕੇ ਲਈ ਜਾਂਦੇ, ਪੱਤੇ ਵੀ ਨਹੀਂ ਤੋੜਦੀ।
ਲਾਈਨ ਵਿਚਾਲੇ ਲੈ ਲੈਂਦੀ ਆ ਉਹ, ਮੰਨ ਲਓ ਉਹਨੂੰ ਐ ਹਿਲਾਉਂਦੀ ਆ ਉਹ।
ਅੱਛਾ।
ਹਿਲਾ ਕੇ ਕੱਲੇ ਅੰਗੂਰ ਝੜ ਜਾਣੇ ਆ, ਗੁੱਛਾ ਸਾਰਾ ਹੀ ਉੱਪਰ ਹੀ ਰਹਿ ਜਾਣਾ। ਸਿਰਫ ਅੰਗੂਰ ਅੰਗੂਰ ਥੱਲੇ ਝੜਨਾ ਹੈ।
ਕੱਲੇ ਅੰਗੂਰ ਟੁੱਟਣੇ, ਗੁੱਛਾ ਵੀ ਨਹੀਂ ਰਹਿਣਾ ਨਾਲ, ਉਹ ਵੀ ਵਿੱਚੇ ਲੱਗਾ ਰਹਿਣਾ ਬੇਲ ਨਾਲ।
ਵਿੱਚੇ ਲੱਗਿਆ ਰਹਿ ਜਾਣਾ, ਕੱਲੇ ਅੰਗੂਰ ਅੰਗੂਰ ਝੜ ਜਾਣੇ ਆ।
ਠੀਕ ਆ ਜੀ, ਠੀਕ ਆ। ਇਹ ਤਰੱਕੀਆਂ ਆ, ਇਹ ਦਿਮਾਗ ਦੀ ਗੱਲ ਆ। ਤੇ ਸਹੂਲਤਾਂ, ਕਿਉਂਕਿ ਸਭ ਤੋਂ ਪਲੱਸ ਪੁਆਇੰਟ ਇਹ ਆ ਵੀ ਗੌਰਮੈਂਟ ਬਹੁਤ ਸਾਥ ਦਿੰਦੀ ਆ ਇੱਥੇ, ਹਨਾ?
ਜੀ ਬਿਲਕੁਲ, ਗੌਰਮੈਂਟ ਸਾਰੀਆਂ ਸਹੂਲਤਾਂ ਦਿੰਦੀ ਹੈ ਇਹਨਾਂ ਨੂੰ।
ਜੇ ਤੁਸੀਂ ਖੇਤੀ ਕਰਨੀ ਆ ਤੇ ਜੇ ਗੌਰਮੈਂਟ ਨਾਲ ਆ ਤੁਹਾਡੇ, ਤੇ ਫੇਰ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਕਿਉਂਕਿ ਤੁਹਾਨੂੰ ਸਾਰੇ ਸਾਧਨ ਪ੍ਰੋਵਾਈਡ ਕਰਨੇ, ਇਹ ਤੁਹਾਡੀ ਫਸਲ ਟਾਈਮ ਸਿਰ ਚੱਕਣੀ। ਜੇ ਕੱਲ੍ਹ ਨੂੰ ਮੀਂਹ ਪੈ ਗਿਆ ਜਾਂ ਕੁਝ ਵੀ ਹੋ ਗਿਆ, ਫਸਲ ਖੇਤ 'ਚ ਖੜੀ ਆ, ਨਹੀਂ ਵੱਢ ਹੋਈ ਜਾਂ ਖਰਾਬ ਹੋ ਗਈ ਆ, ਤੁਹਾਨੂੰ ਪੂਰੇ ਪੈਸੇ ਮਿਲ ਜਾਣੇ।
ਬਿਲਕੁਲ, ਇੰਸ਼ੋਰੈਂਸ ਹੁੰਦੀ ਹੈ ਜੀ।
ਹਨਾ?
ਹਾਂਜੀ, ਇੰਸ਼ੋਰੈਂਸ ਹੁੰਦੀ ਹੈ, ਜੇ ਕੋਈ ਗੜਿਆਂ ਨਾਲ ਨੁਕਸਾਨ ਹੁੰਦਾ ਹੈ।
ਸਾਰਾ ਕੁਝ ਹੁੰਦਾ।
ਹਾਂਜੀ, ਸਾਰੇ ਕਾਸੇ ਦੀ।
ਮੈਂ ਵੀ ਡੇਅਰੀ 'ਚ ਕੰਮ ਕਰਦਾ ਤੇ ਸਾਡੇ ਵੀ ਜਦੋਂ ਵੱਛਾ ਜਾਂ ਵੱਛੀ ਜਾਂ ਕੋਈ ਗਾਂ ਮਰ ਜਾਂਦੀ, ਡੈਥ ਹੋ ਜਾਂਦੀ ਆ, ਤਾਂ ਉਹਦੇ ਪੈਸੇ ਮਿਲਦੇ ਗੌਰਮੈਂਟ ਵੱਲੋਂ। ਤੁਸੀਂ ਅੰਗੂਰ ਦੇਖੋ, ਇਹ ਕਾਲੇ ਅੰਗੂਰ ਆ, ਅੱਛਾ ਭਾਜੀ, ਜਦੋਂ ਤੜਾਈ ਹੁੰਦੀ ਆ ਜਾਂ ਬੇਲਾਂ ਬੂਲਾਂ, ਆਹ ਟਰਾਲੀ ਤੇ ਨਾ ਖੜ ਕੇ?
ਹਾਂ, ਇਹ ਬਣਾਈ ਹੋਈ ਆ ਵੀਰੇ ਆਪਣੀ, ਉਦਾਂ ਹੀ ਬਸ ਪੁਰਾਣੀ ਸੀਗੀ, ਮੰਨ ਲੈ ਇਹ ਤੇ ਠੀਕ ਰਹਿੰਦਾ। ਜਿਵੇਂ ਆਹ ਬਾਕਸ ਪਿਆ, ਇਹ ਬਾਕਸ ਭਰ ਕੇ ਆਪਾਂ ਤੋਂ ਲੈ ਕੇ ਜਾਂਦੇ ਆ ਫਿਰ ਸਟੋਰ, ਕੋਲਡ ਸਟੋਰ 'ਚ।
ਜੀ, ਲੈ ਆੜੂਆਂ ਦਾ ਤਾਂ ਕਹਿ ਰਿਹਾ ਪਿਆ ਹੈ।
ਹਾਂ, ਦੇਖੋ ਤਾਂ ਸਹੀ ਬੂਟਾ ਬੂਟਾ ਇਹ ਹੁਣ ਵੇਟ ਕਰਦੇ ਇਹਨਾਂ ਦੀ, ਹਲੇ ਰੰਗ ਵਟਣ ਨਹੀਂ ਲੱਗਿਆ ਇਹਨਾਂ ਦਾ।
ਇਹ ਕਦੋਂ ਕੁ ਪੱਕਣੇ ਆ? ਆ ਮੈਂ ਕਿਹਾ ਉਸ ਹਿਸਾਬ ਨਾਲ ਮੈਂ ਗੇੜੀ ਮਾਰਾਂ ਫੇ।
ਇਹ ਪਹਿਲੇ ਸਾਲ ਆ ਵੀਰੇ, ਮੰਨ ਲਓ ਬੂਟੇ ਨੂੰ ਹੋ ਗਿਆ ਤੀਜਾ ਸਾਲ ਲੱਗੇ ਨੂੰ, 3 ਸਾਲ ਦਾ।
ਅੱਛਾ, ਬੂਟਾ 3 ਸਾਲ ਹੋ ਗਏ ਲਾਏ ਨੂੰ ਤੇ ਫਲ ਐਤਕੀ ਲੱਗਾ ਪਹਿਲੇ ਸਾਲ।
ਪਿਛਲੇ ਸਾਲ ਕੋਰਾ ਪੈ ਗਿਆ ਸੀ, ਫਲ ਸਾਰਾ ਹੀ ਝੜ ਗਿਆ ਸੀਗਾ ਤੇ ਪੇਰਿਆਂ ਉਧਰ।
ਅੱਛਾ, ਮਤਲਬ ਦੂਜੇ ਸਾਲ ਫਲ ਆ ਗਿਆ ਸੀਗਾ,
ਹਾਂ, ਦੂਜੇ ਸਾਲ ਆ ਗਈ, ਹੁਣ ਇਹਨੂੰ ਤੀਜਾ ਸਾਲ ਆ ਤੇ ਤੁਸੀਂ ਦੇਖੋ ਐਨ ਫੁੱਲ ਹੋਇਆ ਪਿਆ।
ਫੁੱਲ ਹੋਇਆ ਪਿਆ। ਆਹ ਕੀ ਚੀਜ਼ ਆ ਭਾਜੀ?
ਇਹਨੂੰ ਇੱਥੇ ਫਿੱਕੀ ਕਹਿੰਦੇ ਆ ਇਟਲੀ ਦੇ ਵਿੱਚ।
ਫਿੱਕੀ।
ਹਾਂ, ਆਪਣੇ
ਪਰ ਆਪਣੇ ਵੀ ਆਉਂਦੀ ਫਿੱਕੀ ਦੀ ਇੰਡੀਆ।
ਨਹੀਂ, ਇਹਨੂੰ ਆਹੋ ਆਪਣੇ
ਨਹੀਂ, ਆਪਾਂ ਯਾਰ ਇਹ ਮਲਿਆਂ ਚੋਂ ਤੋੜ ਕੇ ਖਾਂਦੇ ਹੁੰਦੇ ਸੀ ਬਹੁਤ।
ਹਾਂ ਹੈਗਾ ਆਪਣੇ ਇੰਡੀਆ।
ਇਹ ਕੀ ਕਹਿੰਦੇ ਇਹਨੂੰ, ਚਿੱਬੜ ਕਹਿੰਦੇ ਕਦੇ, ਏਦਾਂ ਕੋ ਹੁੰਦਾ ਸੀ।
ਨਹੀਂ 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 ਨਹੀਂ, ਇਹਨੂੰ ਇੰਡੀਆ ਕੁਛ ਹੋਰ ਕਹਿੰਦੇ, ਦਵਾਈਆਂ 'ਚ ਵੀ ਪੈਂਦਾ ਇਹ ਵੀਰੇ ਫਲ। ਇਹ ਬਹੁਤ ਸਵਾਦ ਆਉਣੇ ਨੇ, ਸਤੰਬਰ ਦੇ ਵਿੱਚ ਰੈਡੀ ਹੋ ਜਾਣਾ।
ਜੀ, ਆ ਚੈੱਕ ਕਰੋ, ਆਪਣੇ ਆਲੂ ਬੁਖਾਰੇ ਆ ਨਾ।
ਹਾਂ, ਇਹ ਆਲੂ ਬੁਖਾਰੇ ਆ।
ਕਿਆ ਬਾਤ ਆ, ਦੇਖੋ ਤਾਂ ਦੋਸਤੋ ਕਿੱਦਾਂ ਬੂਟਾ ਭਰਿਆ ਪਿਆ। ਆਹ ਨਜ਼ਾਰੇ ਲੱਭਣੇ ਕਿਤੇ। ਹੁਣ ਭਾਜੀ ਵੀ ਗੱਲ ਆ ਵੀ ਤੁਸੀਂ ਖੇਤਾਂ 'ਚ ਬੈਠੇ ਆ, ਸਾਰਾ ਸਹੂਲਤਾਂ ਆ, ਸਾਰੇ ਫਲ ਫਰੂਟ ਜਾਂ ਕਹਿ ਲਓ ਵੀ ਪੂਰਾ ਇੱਥੇ ਆਨੰਦ ਵੱਜਿਆ ਪਿਆ, ਵੀ ਤੁਹਾਨੂੰ ਪਿੰਡ ਦੀ ਯਾਦ ਕਿੱਥੋਂ ਆ ਜਾਣੀ?
ਨਹੀਂ, ਪਿੰਡ ਦੀ ਯਾਦ ਤਾਂ ਆਉਂਦੀ ਆ, ਪਰ ਇਹ ਨਹੀਂ ਗੱਲ।
ਆਉਂਦੀ ਤਾਂ ਹੈ, ਪਰ ਫੇਰ ਵੀ ਆਪਣਾ ਇਹ ਜਿਹੜਾ ਇਹ ਬਹੁਤ ਮਾਇਨੇ ਰਖਾਉਂਦਾ ਇਹ ਚੀਜ਼ਾਂ, ਜਦੋਂ ਆਪਾਂ ਫੈਕਟਰੀ 'ਚ ਜਾਂ ਕਿਤੇ ਵੀ ਆ ਵੀ ਆਪਾਂ ਸਮਾਂ ਖੁੱਲੇ ਜਗ੍ਹਾ
ਹਾਂ, ਯਾਨੀ ਇਹ ਜਿੰਨਾ ਫਲ ਕੋਲ ਆ ਬੰਦੇ ਦੇ ਨਹੀਂ ਖਾਧਾ ਜਾਂਦਾ, ਨਹੀਂ ਖਾ ਹੁੰਦਾ ਸੀ।
ਨਹੀਂ ਖਾ ਹੁੰਦਾ।
ਹੁਣ
ਹੁਣ ਇੱਥੇ ਦੇਖੋ ਤੁਸੀਂ ਨਾਰਮਲ ਸਾਰੇ ਘਰਾਂ ਦੇ ਵਿੱਚ ਬੂਟੇ ਲੱਗੇ ਆ ਫਲਾਂ ਦੇ ਤੇ ਵੇਸਟ ਹੀ ਜਾਂਦਾ।
ਤਕਰੀਬਨ ਆਪਣੇ ਸਾਰੇ ਲਾਏ ਹੋਏ ਨੇ ਫਲ, ਸੇਬ, ਐਪਲ ਵੀ ਲੱਗਿਆ ਹੋਇਆ, ਸੇਬ ਵੀ ਲੱਗਿਆ ਹੋਇਆ, ਖਾਣ ਜੋਗੇ 2-4 ਬੂਟੇ ਲਾਏ ਹੋਏ ਨੇ, ਅੰਗੂਰ ਵੀ ਖਾਣ ਵਾਲੇ 2-4 ਬੂਟੇ ਲਾਏ ਹੋਏ ਨੇ ਆਪਣੇ ਵੀ।
ਠੀਕ ਆ ਜੀ, ਠੀਕ ਆ ਜੀ, ਠੀਕ। ਹਾਂਜੀ ਦੋਸਤੋ, ਅੱਜ ਤੁਸੀਂ ਦੇਖਿਆ ਤੇ ਖੇਤਾਂ ਦਾ ਮਾਹੌਲ ਵੀ ਇਟਲੀ ਦੇ ਵਿੱਚ ਪੇਰਿਆਂ ਦੀ ਖੇਤੀ, ਨਾਸ਼ਪਾਤੀਆਂ ਦੀ ਖੇਤੀ ਕਿੱਦਾਂ ਹੁੰਦੀ ਆ, ਅੰਗੂਰਾਂ ਦੀ ਖੇਤੀ ਜਾਂ ਐਗਰੀਕਲਚਰ ਦੀ ਲਾਈਫ ਕਿਹੋ ਜਿਹੀ ਆ। ਤੇ ਭਾਜੀ ਸੰਦੀਪ ਸਿੰਘ ਟਵਾਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਸਾਨੂੰ।
ਹਾਂਜੀ, ਧੰਨਵਾਦ ਤੁਹਾਡਾ ਜੀ, ਤੁਸੀਂ ਆਏ ਸਾਡੇ ਕੋਲੇ ਆ, ਤੁਹਾਡਾ ਧੰਨਵਾਦ ਬਹੁਤ ਬਹੁਤ।
ਤੇ
ਤੇ ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਵੀ ਕਰੋ ਭਾਈ ਸਾਰੇ ਵੀਡੀਓ ਨੂੰ।
ਹਾਂਜੀ, ਤੇ ਉਹ ਕਰ ਲੈਣਾ, ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਮਿੱਤਰਾਂ ਨੂੰ। ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰਿਆਂ ਤੱਕ, ਵੀ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ, ਵੀ ਇਟਲੀ ਦੀ ਲਾਈਫ ਦੇਖ ਲੈਣ, ਜਿਹੜੇ ਨਵੇਂ ਵੀ ਮੁੰਡੇ ਆਉਣੇ ਆ ਉਹਨਾਂ ਤੱਕ ਵੀ ਪਹੁੰਚ ਜਾਵੇ ਵੀ ਇਟਲੀ ਦੇ ਵਿੱਚ ਕਿੱਦਾਂ ਖੇਤੀਬਾੜੀ ਹੁੰਦੀ ਆ।
ਹਾਂ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੇਰਾ ਇਹ ਆ ਹੁਣ ਵੀ ਗਾਂਹ ਵਾਲਾ ਵੀ ਹੁਣ ਡੈਰੀਆਂ ਦੇ ਵਿੱਚ, ਸਟਾਲਿਆਂ ਦੇ ਵਿੱਚ ਜਾ ਕੇ ਮੈਂ ਮੁੰਡਿਆਂ ਨਾਲ ਵੀਡੀਓ ਬਣਾਉਣੀ ਆ ਵੀ ਜਿਹੜੇ ਮੁੰਡੇ 15-15 20-20 ਸਾਲ ਹੋ ਗਏ ਕੰਮ ਕਰਦੇ ਜਾਂ ਨਵੇਂ ਆਏ ਆ, ਵੀ ਉਹਨਾਂ ਨੇ ਕਿੱਦਾਂ ਆਏ, ਕੀ ਕੀ ਕੀਤਾ, ਕਿਹੜੀਆਂ ਉਹਨਾਂ ਨੂੰ ਉਹ ਆਈਆਂ ਤਕਲੀਫਾਂ ਸ਼ੁਰੂਆਤ ਦੇ ਦੌਰ ਦੇ ਵਿੱਚ, ਵੀ ਕਿੱਦਾਂ ਕਿੱਦਾਂ ਲਾਈਫ ਸੈੱਟ ਕੀਤੀ ਉਹਨਾਂ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਦੀਆਂ ਬਹੁਤ ਵੀਡੀਓ ਆਉਣਗੀਆਂ, ਤੇ ਦੇਖਣ ਦੇ ਲਈ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਸੁੱਚ ਨੱਪ ਲਓ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।